ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ, ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੁਹਾਡੀ ਫਰਮਾਇਸ਼ ਤੇ ਤੁਹਾਡੇ ਏਰੀਏ ਚੋਂ, ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਦੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। i20 ਆਪਾਂ ਲੈ ਕੇ ਪਹੁੰਚੇ ਹਾਂ ਜੀ। i20 ਆਸਥਾ 2018 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੀਜੇ ਨਾਮ ਗੱਡੀ ਹੈ, 6,40,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਲਸੀਆਂ ਮਾਲਕ ਦਾ ਏਰੀਆ, ਗੱਡੀ ਪੂਰੀ ਸੋਹਣੀ ਹੈ ਜੀ। 640 ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਮਾਲਕ ਕਹਿੰਦੇ ਨੇ ਵੀ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਮਲਸੀਆਂ ਸਾਡਾ ਏਰੀਆ, ਮਾਲਕ ਕਹਿੰਦੇ ਨੇ ਘਰੇ ਗੱਡੀ ਖੜੀ ਆ, ਆ ਕੇ ਦੇਖ ਸਕਦੇ ਜੇ ਕਿਸੇ ਨੂੰ ਪਸੰਦ ਆਉਂਦੀ ਆ। ਮਾਲਕ ਕਹਿੰਦੇ ਨੇ 1,19,500 ਕਿਲੋਮੀਟਰ ਗੱਡੀ ਕੁੱਲ ਚੱਲੀ ਹੋਈ ਆ। ਪੂਰੇ ਵਧੀਆ ਆਪਾਂ ਨੂੰ ਟਾਇਰ ਮਿਲ ਜਾਣਗੇ ਗੱਡੀ ਦੇ, ਇੰਜਨ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਜਮਾਂ ਨਵੀਂ ਗੱਡੀ ਹੈ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਫੋਟੋਆਂ 'ਚ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਜੀ। ਮਾਲਕ ਦਾ ਨੰਬਰ ਕਰੋ ਜੀ ਨੋਟ, 700 ਪੂਰਾ 99 28779, ਗੱਲ ਕਰ ਸਕਦੇ ਹੋ ਜੀ। ਬਾਕੀ ਨੰਬਰ ਸਕਰੀਨ ਤੇ ਆ। ਬਰੇਜ਼ਾ ਗੱਡੀ ਦੀ ਆਪਾਂ ਗੱਲ ਕਰਾਂਗੇ, ZDI plus 18 model ਆ, ਫਸਟ ਓਨਰ ਗੱਡੀ ਹੈ ਜੀ ਇਹ। 7,50,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਫਾਜ਼ਿਲਕਾ ਏਰੀਆ ਮਾਲਕ ਦਾ, 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। ਗੱਡੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ, ਪੂਰੀ ਸੋਹਣੀ ਵਧੀਆ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, 7.5 ਲੱਖ ਰੁਪਇਆ ਇੱਕ ਵਾਰੀ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਆ। ਜਿੰਨੀ ਜਾਣਕਾਰੀ ਮਾਲਕ ਨੇ ਆਪਣੇ ਕੋਲੇ ਭੇਜੀ ਆ, ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ ਸੀ। ਬਾਕੀ ਜਾਣਕਾਰੀ ਸਕਰੀਨ ਤੇ ਵੀ ਤੁਹਾਨੂੰ ਮਿਲ ਗਈ ਹੋਊਗੀ। ਮਾਲਕ ਦਾ ਨੰਬਰ ਕਰੋ ਜੀ ਨੋਟ, 94170 09419, ਗੱਲ ਕਰ ਸਕਦੇ ਹੋ। ਗੱਲ ਕਰਦੇ ਹਾਂ ਆਪਾਂ dzire ਗੱਡੀ ਦੀ, punjab number, ਜਮਾ ਨਵੀਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। 15 ਮਾਡਲ ਹੈ, ਦੂਜੇ ਨਾਮ ਹੈ, 460 ਮਾਲਕ ਵੱਲੋਂ ਡਿਮਾਂਡ ਹੈ। ਜਲੰਧਰ ਮਾਲਕ ਦਾ ਏਰੀਆ ਹੈ, ਨਵੇਂ ਟਾਇਰਾਂ 'ਚ। ਕੰਡੀਸ਼ਨ ਗੱਡੀ ਦੀ ਬਹੁਤ ਸਹੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਬਾਕੀ ਲਾਈਟਾਂ ਵਗੈਰਾ ਚੈੱਕ ਕਰ ਲਓ, ਪੂਰੀਆਂ ਵਧੀਆ ਲਾਈਟਾਂ ਆਪਾਂ ਨੂੰ ਮਿਲ ਜਾਣਗੀਆਂ। ਸਾਰਾ ਜੋ ਵੀ ਪਾਰਟਸ ਵਗੈਰਾ ਹੁੰਦਾ, ਸਾਰੇ ਸ਼ੀਸ਼ੇ ਹੁੰਦੇ ਆ, ਸਾਰਾ ਕੁਝ ਆਪਾਂ ਨੂੰ ਨਾਲ ਦਾ ਮਿਲੂਗਾ ਜੀ। ਕਮੀ ਪੇਸ਼ੀ ਕੋਈ ਨਹੀਂ ਗੱਡੀ 'ਚ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ, ਸਾਈਡ 'ਚੋਂ ਤੇ ਚਾਰੇ ਪਾਸਿਓਂ ਮਾਲਕ ਨੇ ਵਧੀਆ ਸੋਹਣੀਆਂ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। 460 ਇੱਕ ਵਾਰੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ ਮੌਕੇ ਤੇ ਬਹਿ ਕੇ, ਰੇਟ ਵੱਲੋਂ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਬਾਕੀ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾਓਗੇ, ਤੁਸੀਂ ਗੱਡੀ ਨੂੰ ਚਲਾ ਕੇ ਦੇਖ ਲਿਓ ਤੇ ਟਰਾਈ ਲੈ ਲਿਓ। ਜਦੋਂ ਤੁਹਾਨੂੰ ਫਿੱਟ ਬੈਠਦੀ ਹੈ ਗੱਡੀ, ਜਾਣ ਤੋਂ ਬਾਅਦ ਦੇਖ ਕੇ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਡੀਲ ਕਰ ਲਿਓ ਤੇ ਰੇਟ ਜਿੰਨਾ ਹੋ ਸਕਦਾ ਮਾਲਕ ਕਹਿੰਦੇ ਸੀਗੇ ਉਨਾ ਅਸੀਂ ਲੈਸ ਕਰ ਦਾਂਗੇ। ਬਾਕੀ ਤੁਸੀਂ ਗੱਲ ਕਰ ਲਿਓ ਇੱਕ ਵਾਰੀ ਲਾਜ਼ਮੀ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਹੈ ਜੀ 7347745305। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਜੇ ਕਰਨੀ ਹੋਈ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੁਝ ਵੀ ਹੈ ਜੀ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਆਪਣੇ WhatsApp number ਤੇ ਇੱਕ ਵੀਡੀਓ ਤੇ ਜਾਣਕਾਰੀ ਪੂਰੀ ਦੀ ਪੂਰੀ ਤੇ ਸਾਰਾ ਕੁਝ ਆਪਣੇ ਕੋਲੇ ਭੇਜ ਦਿਆ ਕਰੋ। ਆਪਣੇ WhatsApp number ਤੇ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਫੀਸ, ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਕੰਮ ਆਪਾਂ ਜਿੰਨਾ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ ਜੀ। ਗੱਲ ਕਰਦੇ ਹਾਂ ਆਪਾਂ ਵੈਂਟੋ ਗੱਡੀ ਦੀ। ਡੀਜ਼ਲ ਵੇਰੀਐਂਟ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 11 ਮਾਡਲ ਹੈ ਜੀ। 180 ਮਾਲਕ ਨੇ ਡਿਮਾਂਡ ਕੀਤੀ ਹੈ, ਜੀਰੇ ਖੜੀ ਹੈ ਗੱਡੀ, 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਬੰਪਰ ਬੂੰਪਰ ਚੈੱਕ ਕਰੋ ਤੇ ਗੱਡੀ ਦੇ ਟਾਇਰ ਦੇਖੋ ਜੀ ਤੇ ਰੰਗ ਦੇਖੋ, ਵਧੀਆ ਗੱਡੀ ਆ। ਬੈਕ ਸਾਈਡ ਤੋਂ ਵਧੀਆ, ਫਰੰਟ ਵੀ ਸੋਹਣਾ ਜੀ। ਬਾਕੀ ਸਾਈਡਾਂ ਵੀ ਪੂਰੀਆਂ ਵਧੀਆ ਪਈਆਂ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਵੱਜੀ ਹੋਈ ਹੈ, ਨਾ ਕੋਈ ਟੱਚਿੰਗ, ਸਾਰਾ ਕੁਝ ਆਪਾਂ ਨੂੰ ਇੱਕ ਨੰਬਰ ਮਿਲੂਗਾ ਜੀ। ਤੁਸੀਂ ਜਾ ਕੇ ਜਦੋਂ ਦੇਖੋਗੇ ਗੱਡੀ ਨੂੰ, ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਤੁਹਾਨੂੰ ਪਸੰਦ ਆਊਗਾ। ਬਾਕੀ 11 ਮਾਡਲ ਹੈ, 180 ਓਨਰ ਵੱਲੋਂ ਡਿਮਾਂਡ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਮਾਲਕ ਨਾਲ ਤੁਸੀਂ ਗੱਲ ਕਰੋਗੇ, ਮਾਲਕ ਕਹਿੰਦੇ ਨੇ ਵੀ ਮੌਕੇ ਤੇ ਬਹਿ ਕੇ ਰੇਟ ਮੁਕਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਇੱਕ ਵਾਰੀ ਆਓ ਘਰੇ, ਦੇਖੋ ਗੱਡੀ ਨੂੰ, ਚਲਾ ਕੇ ਦੇਖੋ, ਟਰਾਈ ਲਓ। ਜਦੋਂ ਪੂਰੀ ਤਰ੍ਹਾਂ ਫਿੱਟ ਬਹਿੰਦੀ ਹੈ, ਸਾਰਾ ਕੁਝ ਦੇਖ ਲਿਆ, ਪੁੱਛ ਪੜਤਾਲ ਕਰ ਲਈ, ਉਹ ਤੋਂ ਬਾਅਦ ਰੇਟ ਕਰਕੇ ਤੇ ਗੱਡੀ ਨੂੰ ਵੇਚ ਦੇਵਾਂਗੇ। ਮਾਲਕ ਕਹਿੰਦੇ ਵੀ ਡੀਲ ਕਰ ਲਾਂਗੇ ਜੀ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ ਜੀ, ਸਿੱਧਾ ਦੇਖਣ ਵਾਸਤੇ ਨਾ ਜਾਇਓ, ਇੱਕ ਵਾਰੀ ਪਹਿਲਾਂ ਸਾਰਾ ਕੁਝ ਪੁੱਛ ਕੇ। ਕਈ ਵਾਰੀ ਹੁੰਦਾ ਜੀ ਗੱਡੀ ਸੇਲ ਵੀ ਹੋ ਜਾਂਦੀ ਹੈ, ਕਈ ਵਾਰੀ ਵੀਡੀਓ ਪਾਉਣ ਸਾਰ ਸੇਲ ਹੋ ਜਾਂਦੀ ਹੈ ਜੀ, ਜਾਂ ਕਈ ਵਾਰੀ ਵੀਡੀਓ ਇੱਕ ਦੋ ਦਿਨ ਲੇਟ ਲੱਗਦੀ ਹੈ, ਕਈ ਵਾਰੀ ਕੋਈ ਮਸ਼ੀਨਰੀ ਹੁੰਦੀ ਹੈ ਵੈਸੇ ਵੀ ਸੇਲ ਹੋ ਜਾਂਦੀ ਹੈ ਜੀ ਬਿਨਾਂ ਐਡ ਕੀਤੇ। ਤਾਂ ਕਰਕੇ ਮੈਂ ਕਹਿੰਦਾ ਹੁੰਦਾ ਇੱਕ ਵਾਰੀ ਪਹਿਲਾਂ ਚੰਗੀ ਤਰ੍ਹਾਂ ਮਾਲਕ ਨਾਲ ਗੱਲ ਕਰਕੇ ਦੇਖ ਕੇ ਫੇਰ ਜਾਇਆ ਕਰੋ, ਨਹੀਂ ਤਾਂ ਵੈਸੇ ਖਪਾ ਖਪਾਈ ਹੋਊਗੀ ਜੀ, ਪੈਸੇ ਬਰਬਾਦੀ ਹੋਊਗੀ, ਕਿਉਂਕਿ ਤੁਸੀਂ ਜਾਓਗੇ ਨਾਲੇ ਤਾਂ ਦਿਨ ਖਰਾਬ ਹੋਊਗਾ ਜੀ, ਨਾਲੇ ਟਾਈਮ ਖਰਾਬ ਹੋਊਗਾ, ਨਾਲੇ ਜੋ ਵੀ ਤੇਲ ਪਾਣੀ ਲੱਗੂਗਾ ਉਹ ਅਲੱਗ ਹੈ ਜੀ, ਤਾਂ ਕਰਕੇ ਜੀ। ਬਾਕੀ ਗੱਲ ਕਰਦੇ ਹਾਂ ਜੀ ਆਪਾਂ swift ਗੱਡੀ ਦੀ। ਚੈੱਕ ਕਰੋ ਇੱਕ ਵਾਰੀ swift ਗੱਡੀ, ਇਹ 8 ਮਾਡਲ, ਟਾਇਰਾਂ 'ਚ ਅਲਾਈ, ਸੋਹਣੀ ਗੱਡੀ ਆ, 8 ਮਾਡਲ ਹੈ। ਮਾਡਲ ਨੂੰ ਨਾ ਦੇਖੋ ਜੀ, ਗੱਡੀ ਦੀ ਕੰਡੀਸ਼ਨ ਦੇਖੋ, ਟਾਇਰ ਦੇਖੋ, ਟਾਇਰਾਂ 'ਚ ਅਲਾਈ ਤੇ ਗੱਡੀ ਦੀ ਸੰਭਾਈ ਦੇਖੋ ਜੀ। ਬਾਕੀ 2030 ਤੱਕਰ ਗੱਡੀ ਦੀ ਪਾਸਿੰਗ ਰੀਨਿਊ ਹੋਈ ਹੈ ਜੀ, 30 ਤੱਕਰ ਪਾਸਿੰਗ ਹੈ। 1,90,000 ਰੁਪਏ ਮਾਲਕ ਨੇ ਡਿਮਾਂਡ ਕੀਤੀ ਹੈ, ਤੀਜੇ ਨਾਮ ਹੈ, ਨਵੇਂ ਟਾਇਰਾਂ 'ਚ ਗੱਡੀ ਸੋਹਣੀ ਹੈ, ਗੱਡੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਲਿਓ। ਬਾਕੀ ਗੱਡੀ ਦੀਆਂ ਫੋਟੋਆਂ ਚਾਰੇ ਪਾਸਿਓਂ ਤੁਸੀਂ ਦੇਖ ਰਹੇ ਹੋ ਜੀ।
ਸੋਹਣੀ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ ਤੇ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ, ਮੈਂ ਉਮੀਦ ਕਰਦਾ ਜੀ। ਤੇ ਗੱਡੀ ਦਾ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਸੀ 190, ਮੈਨੂੰ ਦੱਸੋ ਕਮੈਂਟ ਕਰਕੇ। ਬਾਕੀ ਟਾਇਰ ਵਧੀਆ ਮਿਲ ਜਾਣਗੇ, ਸੋਹਣੀ ਗੱਡੀ ਆ ਤੇ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ। ਠੀਕ ਹੈ ਜੀ। ਮਾਲਕ ਦਾ ਜਿਹੜਾ ਏਰੀਆ ਗਾ ਬਟਾਲਾ, ਪਿੰਡ ਛੱਤਾ ਹੈ ਜੀ, ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਹੋਊਗਾ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਜਰੂਰ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਵੀਡੀਓ ਖਤਮ ਨਹੀਂ ਹੋਈ ਜੀ, ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਗੱਲ ਆਪਾਂ ਕੱਲੀ ਕੱਲੀ ਕਰ ਰਹੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ, ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਜੀ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਗੱਲ ਕਰਦੇ ਹਾਂ ਜੀ ਆਪਾਂ ਹੁਣ ਗੱਡੀ ਦੀ। ਹੋਂਡਾ ਦੀ ਅਮੇਜ਼ ਡੀਜ਼ਲ ਵੇਰੀਐਂਟ ਗੱਡੀ ਲੈ ਕੇ ਪਹੁੰਚੇ ਹਾਂ, 13 ਮਾਡਲ ਹੈ ਜੀ। 2,40,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਭੁੱਚੋ ਮੰਡੀ ਮਾਲਕ ਦਾ ਏਰੀਆ ਤੇ 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 9203622224 ਮਾਲਕ ਦਾ ਨੰਬਰ ਹੈ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਗੱਲਬਾਤ ਕਰਾਂਗੇ ਜੀ ਵੈਗਨਰ ਗੱਡੀ ਦੀ। 65,000 ਦੀ ਗੱਡੀ, 27 ਤੱਕ ਪਾਸਿੰਗ, 7 ਮਾਡਲ, ਪਟਿਆਲੇ ਖੜੀ ਆ, 75-80 ਪੈਸੇ ਟਾਇਰਾਂ ਦੀ ਕੰਡੀਸ਼ਨ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ, ਕਰੋ ਗੱਲਬਾਤ। ਬਾਕੀ ਫੋਟੋਆਂ 'ਚ ਤੁਹਾਨੂੰ ਸਾਰਾ ਕੁਝ ਦਿਖ ਹੀ ਰਿਹਾ ਸੀ। ਵੀਡੀਓ ਵਧੀਆ ਲੱਗੀ ਹੈ, ਜਰੂਰ ਕਮੈਂਟ ਕਰਕੇ ਦੱਸੋ ਜੀ ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਕੀ ਕੁਝ ਤੁਹਾਨੂੰ ਚਾਹੀਦਾ, ਕਮੈਂਟ ਕਰੋ ਜੀ। ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਂਗੇ ਜਿੱਥੋਂ ਵੀ ਤੁਸੀਂ ਆਖੋਗੇ ਜੀ। ਬਾਕੀ ਵੀਡੀਓ ਪਸੰਦ ਆਈ ਹੈ ਤਾਂ ਜਰੂਰ ਸ਼ੇਅਰ ਕਰ ਦਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਏ 'ਚੋਂ ਤਾਂ ਆਪਣੇ ਕੋਲੇ ਭੇਜੋ। ਆਪਣਾ WhatsApp number ਪੂਰੀ ਵੀਡੀਓ 'ਚ ਉੱਥੇ ਹਮੇਸ਼ਾ ਲਿਖਿਆ ਰਹਿੰਦਾ, ਫਰੀ 'ਚ ਆਪਾਂ ਐਡ ਲਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਗੱਡੀ ਮੋਟਰਸਾਈਕਲ ਦੇ ਨਾਲ ਜੀ।